ਵੇਖੋ, ਜੋ ਵੀ ਹੈਗਾ ਸੀਨੀਅਰ ਅਫਸਰ ਦੇ ਨੋਟਿਸ 'ਚ ਲਿਆਂਦਾ ਜਾਏਗਾ, ਫਿਰ ਗੱਲ ਕਰਦੇ ਹਾਂ।
ਇਹਨਾਂ ਦਾ ਮੁਲਾਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਆਹੋ, ਕਰਾਊਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ ਇਸ ਟਾਈਮ ਤੇ?
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ।
ਨਹੀਂ, ਤੁਹਾਨੂੰ ਤੁਸ- ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਤੁਸੀਂ ਤਾਂ ਸਵਾਲ ਕਰਨ ਲੱਗ ਪਏ। ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ ਆ ਪਰ
ਕੌਣ ਕੌਣ ਨੇ?
ਹੁਣ ਵੇਖਦਾ ਅਜੇ ਤਾਂ ਮੈਂ ਆਣ ਕੇ, ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਦੇ ਕੋਈ ਹਾਂ।
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਲਈ ਚੌਂਕੀ ਦੇ ਮੁਲਾਜ਼ਮ ਹੀ ਨੇ ਆਹ?
ਵੇਖਦੇ ਆ ਹੁਣ, ਮੈਂ ਵੇਖਦਾ ਹੁਣ,
ਚੌਂਕੀ ਇੰਚਾਰਜ ਵੀ ਹੈ।
ਇਹ ਸਰ, ਜਿਹੜੇ ਗੱਡੀ ਦੇ ਵਿੱਚ ਜਿਹੜੇ ਗੱਡੀ 'ਚ ਬਹਿ ਕੇ ਆਏ ਆ, ਇਹ ਕਿੱਥੋਂ ਆਏ ਨੇ?
ਵੇਖਦਾ ਸਾਰੀ ਗੱਲ ਵੇਖਦੇ ਆ ਜੀ, ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ ਤੁਹਾਡੇ ਸਾਹਮਣੇ ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ, ਹੁਣ ਮੈਂ ਹੁਣ ਵੀਰੇ ਆਇਆ, ਹੁਣ ਮੈਂ ਦ- ਦੱਸਣਾ ਹਨਾ,
ਜੀ। ਜੀ।
ਠੀਕ ਹੈ।
ਫਿਰ ਵੇਖਦਾ ਵੀ ਕੀ ਗੱਲਬਾਤ ਹੋਈ ਹੈ।
ਠੀਕ ਹੈ ਜੀ, ਠੀਕ ਹੈ। ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਇਹ ਇਹ ਪਤਾ ਹੀ ਗੱਡੀ ਉਹਨਾਂ ਘਰੋਂ ਗੱਡੀ ਕਿਹਦੀ ਹੈ, ਕਿੱਥੇ ਖੜੀ ਹੈ,
ਵੇਖਦੇ ਆ, ਵੇਖਦੇ ਆ।
ਖੜੋ ਖੜੋ ਖੜੋ।
ਗੱਡੀ ਕਿਹਦੀ ਹੈਗੀ ਜੀ ਆ?
ਸਰ, ਪਤਾ ਕੀ, ਆਪ ਆਪ ਨੂੰ ਡੋਲ ਨੌਲੇਜ ਕੋਈ ਨਹੀਂ।
ਹੂੰ।
ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਹਾਂ।
ਹੂੰ। ਅੱਛਾ।
ਖੜੋ ਹੋਊਗਾ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ ਵੀਹ ਨੰਬਰ ਆਉਂਦਾ।
ਤੁਸੀਂ ਕਿੱਥੋਂ ਦੇ ਅਹ, ਕਿੱਥੇ ਕਿੱਥੇ ਤੈਨਾਤ ਹੈਗੇ ਹੋ?
ਕਿ ਕਿੱਥੇ ਤੈਨਾਤੀ ਹੈ ਤੁਹਾਡੀ?
ਮੈਂ ਸਰ ਸਿਵਲ ਸਿਵਲ ਲੱਗੇ।
ਸਿਵਲ ਹਸਪਤਾਲ ਜੀ।
ਬਿਲਕੁਲ ਜੀ।
ਤੁਸੀਂ ਕੋਈ ਨਸ਼ਾ ਕੀਤਾ ਜੀ?
ਤੇ ਸਰ
ਨਾ, ਕੋਈ ਕੋਈ ਨਸ਼ਾ ਨਹੀਂ।
ਹਾਂਜੀ।
ਪੱਗ ਨਹੀਂ ਬੰਨੀ ਸਰ?
ਨਹੀਂ ਸਰ, ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਆ, ਮੇਰੀ ਅੱਠ ਤੋਂ ਅੱਠ ਡਿਊਟੀ ਹੈ।
ਆਫ ਡਿਊਟੀ ਫਿਰ ਸਰ ਵਰਦੀ ਪਾ ਕੇ ਖੜੇ ਹੋ?
ਮੇਰੀ ਸ਼੍ਰੀਮਾਨ ਜੀ ਵਰਦੀ ਪਾਈ ਹੈ, ਨੌ ਤੋਂ ਨੌ ਡਿਊਟੀ ਹੈ।
ਜੀ।
ਇਹ ਨਹੀਂ ਮੈਂ ਚੌਵੀ ਨਾ, ਕੋਈ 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 ਨਹੀਂ ਕੀਤਾ।
ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਵੇ ਜੀ।
ਤੁਸੀਂ ਮਿਲਾਇਆ ਕਰੋ।
ਸਰ ਸਰ ਤੁਹਾਡੀ ਦਸਤਾਰ ਕਿੱਥੇ ਹੈ ਜੀ?
ਜੀ ਸਰ, ਦਸਤਾਰ ਉਹ ਦੇਖਣਾ ਸਰ।
ਕਿੱਥੇ?
ਤੁਸੀਂ ਮੈਨੂੰ ਪੁੱਛ ਦਸਤਾਰ ਮੇਰੀ ਪੱਗ ਪਈ ਹੈ ਅੰਦਰ ਪਈ, ਅੰਦਰ ਪਈ ਹੈ।
ਹਾਂਜੀ। ਹਾਂਜੀ, ਕਿੱਥੇ? ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ ਮੈਂ ਛੇ- ਚੌਵੀ ਘੰਟੇ ਆ, ਚੌਵੀ ਘੰਟੇ ਆ।
ਤੁਸੀਂ ਔਨ ਡਿਊਟੀ ਹੋ ਇਸ ਟਾਈਮ? ਔਨ ਡਿਊਟੀ ਡਿਊਟੀ ਤੇ ਹੋ ਨਾ ਇਸ ਟਾਈਮ?
ਚੌਵੀ ਘੰਟੇ ਆ। ਬਿਲਕੁਲ ਔਨ ਔਨ ਡਿਊਟੀ ਹੈ, ਚੌਵੀ ਘੰਟੇ ਆ। ਇਹ ਪੁਲਿਸ ਇਹ ਪੁਲਿਸ ਹੈ ਸ਼੍ਰੀਮਾਨ ਜੀ, ਜੀ ਕਿਉਂ ਸ਼੍ਰੀਮਾਨ ਜੀ ਨਾ ਵੀ ਹੋਣਾ
ਮਤਲਬ ਡਿਊਟੀ ਤੇ ਹੀ ਹੋ, ਫਿਰ ਡਿਊਟੀ ਤੇ ਤਾਂ ਪੱਗ ਬੰਨਣੀ ਜ਼ਰੂਰੀ ਹੁੰਦੀ ਹੈ ਨਾ।
ਸਿਵਲ 'ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ।
ਵੀ ਇਹ ਮੇਰੀ ਮੇਰੀ ਨਹੀਂ, ਉਹ ਉਹ ਹੌਲਾ ਦੀ ਆ ਮੇਰੀ।
ਤੁਹਾਡੀ ਕਿੱਥੇ ਆ?
ਮੇਰੀ ਮੈਂ ਮੈਂ ਹਾਜ਼ਰ ਹਾਂ, ਮੈਂ ਤਾਂ ਕੋਈ ਹਾਜ਼ਰ ਹਾਂ, ਉਹਦੀ ਹੌਲੇ ਡਿਊਟੀ ਹੈ। ਉਹ ਮੈਂ-
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਇਹ ਚੌਕੀਦਾਰ ਖੜਾ, ਐਸ ਐਚ ਖੜਾ। ਸਰਦਾਰ ਜੀ, ਮੈਂ ਮੇਰੀ ਨਿਗਰਾਨੀ ਆ।
ਨਿਰੰਜਨ ਜੀ, ਇਹ ਜਿਹੜੀ ਗੱਡੀ ਹੈ ਇਹ ਕਿ- ਇਹ ਕਿਹਦੀ ਹੈ, ਕਿਹੜੇ ਮੁਲਾਜ਼ਮ ਦੀ ਹੈ?
ਸਰ, ਪਤਾ ਕੀ, ਆਪ ਦੇਖ ਲੈਂਦੇ ਹਾਂ।
ਨਹੀਂ, ਤੁਸੀਂ ਇੱਥੇ।
ਤੁਸੀਂ ਗੱਡੀ 'ਚ ਬੈਠੇ ਹੋਏ ਸੀਗੇ?
ਉਹ ਦੇਖ ਦੇਖ ਕਿਹੜੀ ਕਿਹੜੀ ਗੱਡੀ ਦੇਖ ਲੈਂਦੇ ਹਾਂ, ਦੇਖ ਲੈਂਦੇ ਹਾਂ, ਕੋਈ ਨਹੀਂ, ਮੈਂ ਤੁਹਾਨੂੰ ਰੁਕਣਾ ਕਰਨਾ।
ਵੀ ਮਾਈਕ ਲੱਗਾ ਹੋਇਆ।
ਹੋਰ ਕੋਈ ਲਾ ਦੋ, ਮੈਂ ਦੇਖ ਲੈਂਦੇ ਹਾਂ ਕਿਹੜੀ ਬਣਾਈ ਦੀ ਹੈ, ਡਾਕਟਰ ਦੀ ਹੈ, ਕਿਹਦੀ ਹੈ।
ਠੀਕ ਹੈ ਜੀ।